ਰੁਪਿੰਦਰ ਸਿੰਘ ਰੋਮੀ ਨੂੰ ਆਮ ਆਦਮੀ ਪਾਰਟੀ ਨੇ ਹਲਕਾ ਟਰੇਡ ਕੋਆਰਡੀਨੇਟਰ ਕੀਤਾ ਨਿਯੁਕਤ। ਪਾਰਟੀ ਨੇ ਜੋ ਜ਼ਿੰਮੇਵਾਰੀ ਦਿੱਤੀ ਹੈ, ਇਮਾਨਦਾਰੀ ਨਾਲ ਨਿਭਾਵਾਂਗਾ। ਰੁਪਿੰਦਰ ਸਿੰਘ ਰੋਮੀ। ਆਮ ਆਦਮੀ ਪਾਰਟੀ ਪੰਜਾਬ ਵੱਲੋਂ 2027 ਦੀਆਂ ਚੋਣਾਂ ਵਿੱਚ ਸਰਕਾਰ ਬਣਾਉਣ ਦੇ ਰਸਤੇ ਨੂੰ ਮਜ਼ਬੂਤ ਕਰਦਿਆਂ ਸੀਨੀਅਰ ਵਰਕਰਾਂ ਅਤੇ ਆਗੂਆਂ ਨੂੰ ਹਰ ਵਰਗ ਵਿੱਚ ਅਹੁਦੇਦਾਰੀਆਂ ਦੇ ਕੇ ਨਿਵਾਜਿਆ ਜਾ ਰਿਹਾ ਹੈ। ਉੱਥੇ ਹੀ ਅੱਜ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਦੇ ਮੁੱਖ ਦਫ਼ਤਰ ਵਿੱਚ ਟਰੇਡ ਵਿੰਗ ਦੇ ਇੰਚਾਰਜ ਹਲਕਾ ਪਠਾਨਕੋਟ ਵਿਕਾਸ ਸੈਣੀ ਵੱਲੋਂ ਬਲਾਕ ਪ੍ਰਧਾਨ ਅਤੇ ਸੀਨੀਅਰ ਆਗੂ ਅਤੇ ਵਰਕਰਾਂ ਨਾਲ ਮੀਟਿੰਗ ਕੀਤੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵਪਾਰ ਵਰਗ ਵਿੱਚ ਵੱਡਾ ਹੁਲਾਰਾ ਦੇਣ ਦੀਆਂ ਨੀਤੀਆਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਨੌਜਵਾਨ ਆਗੂ ਅਤੇ ਬਲਾਕ ਪ੍ਰਧਾਨ ਰੁਪਿੰਦਰ ਸਿੰਘ ਰੋਮੀ ਨੂੰ ਟਰੇਡ ਵਿੰਗ ਦਾ ਹਲਕਾ ਕੋਆਰਡੀਨੇਟਰ ਨਿਯੁਕਤ ਕੀਤਾ ਗਿਆ। ਪ੍ਰੈਸ ਨਾਲ ਗੱਲਬਾਤ ਕਰਦਿਆਂ ਨਵ ਨਿਯੁਕਤ ਹਲਕਾ ਟਰੇਡ ਕੋਆਰਡੀਨੇਟਰ ਰੁਪਿੰਦਰ ਸਿੰਘ ਰੋਮੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਪੰਜਾਬ ਦੀ ਸਮੁੱਚੀ ਹਾਈ ਕਮਾਂਡ, ਖਾਸ ਕਰਕੇ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਜੀ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਅਤੇ ਹਾਈ ਕਮਾਂਡ ਨੇ ਜੋ ਜ਼ਿੰਮੇਵਾਰੀ ਦੇ ਕੇ ਭਰੋਸਾ ਜਤਾਇਆ ਹੈ, ਮੈਂ ਮਿਲੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਨਿਭਾਵਾਂਗਾ। ਇਸ ਮੌਕੇ ਪੀਏ ਸੁਖਦੇਵ ਸਿੰਘ ਰੋਮੀ, ਬਲਾਕ ਪ੍ਰਧਾਨ ਸੁਖਵਿੰਦਰ ਸਿੰਘ, ਦਵਿੰਦਰ ਸਿੰਘ, ਰਣਜੀਤ ਸਿੰਘ, ਜਸਬੀਰ ਸਿੰਘ, ਹਰਮਨ, ਮਨਪ੍ਰੀਤ ਸਿੰਘ, ਪ੍ਰਸ਼ਾਂਤ ਭੱਲਾ, ਰਾਜੂ ਤੋਂ ਇਲਾਵਾ ਹੋਰ ਵੀ ਹਾਜ਼ਰ ਸਨ।
ਵਿਕਾਸ ਸੈਣੀ ਜੀ। ਟ੍ਰੇਡ ਵਿੰਗ ਤੋਂ ਜ਼ਿਲ੍ਹਾ ਇੰਚਾਰਜ ਪਠਾਨਕੋਟ ਤੋਂ ਮੇਰੀ ਡਿਊਟੀ ਲੱਗੀ ਸੀਗੀ। ਡਿਸਟ੍ਰਿਕਟ ਗੁਰਦਾਸਪੁਰ ਦੇ ਅੰਦਰ ਜਿਹੜੇ ਵੀ ਵਿਧਾਨ ਸਭਾ ਆਉਂਦੀਆਂ, ਉਹਨਾਂ ਦੇ ਜਾ ਕੇ ਹਲਕਾ ਕੋਆਰਡੀਨੇਟਰਸ ਨਾਲ ਟ੍ਰੇਡ ਵਿੰਗ ਨੂੰ, ਵਪਾਰ ਨੂੰ ਅੱਗੇ ਵਧਾਉਣ ਲਈ, ਵਪਾਰੀਆਂ ਨੂੰ ਸਹੂਲਤਾਂ ਦੇਣ ਲਈ ਜੋ ਸਰਕਾਰ ਨੇ ਡਿਊਟੀ ਲਗਾਈ, ਉਹਦੇ ਕੰਸਰਨ ਵਿੱਚ ਅੱਜ ਮੈਂ ਸ਼੍ਰੀ ਹਰਗੋਬਿੰਦਪੁਰ ਵਿਧਾਨ ਸਭਾ 'ਚ ਪਹੁੰਚਿਆ। ਮੇਰੇ ਨਾਲ ਰੁਪਿੰਦਰ ਜੀ, ਜਿਨ੍ਹਾਂ ਨੂੰ ਹਲਕਾ ਟ੍ਰੇਡ ਕੋਆਰਡੀਨੇਟਰ ਸ਼੍ਰੀ ਹਰਗੋਬਿੰਦਪੁਰ ਜੀ ਦਾ ਲਗਾਇਆ ਗਿਆ। ਜੀ। ਆਪਾਂ ਇੱਥੇ ਥੋੜ੍ਹੀ ਡਿਸਕਸ਼ਨਸ ਕੀਤੀ ਹੈ ਵਪਾਰੀਆਂ ਨੂੰ ਲੈ ਕੇ। ਬਾਕੀ ਜੋ ਟਾਸਕ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੇਗੀ ਵਪਾਰੀਆਂ ਨੂੰ ਲੈ ਕੇ ਉਹਨਾਂ ਦੇ ਹਿੱਤ ਵਾਸਤੇ, ਆਪਾਂ ਉਹ ਸਾਰੇ ਮਿਲ ਕੇ ਉਸ ਟਾਸਕ ਨੂੰ ਪੂਰਾ ਕਰਾਂਗੇ।
ਟੀਮ।
ਦੇਖੋ, ਪਹਿਲਾਂ ਵੀ ਸਰਕਾਰ ਨੇ ਬਹੁਤ ਸਾਰੀਆਂ ਪਾਲਿਸੀਜ਼ ਲਿਆਂਦੀਆਂ, OTS ਲਿਆਂਦੀਆਂ, ਸ਼ੈਲਰ ਮਾਲਕਾਂ ਵਾਸਤੇ ਸਕੀਮਾਂ ਲਿਆਂਦੀਆਂ, ਜਿਨ੍ਹਾਂ ਨੇ ਵਨ ਟਾਈਮ ਸੈਟਲਮੈਂਟ 'ਚ ਵੇਵਰਸ 50%, 100% ਵੇਵਰਸ ਦਿੱਤੀਆਂ ਔਰ ਉਹਦਾ ਫਾਇਦਾ ਵਪਾਰੀਆਂ ਨੂੰ ਪਹੁੰਚਿਆ। ਇਸੇ ਤਰ੍ਹਾਂ ਇਹ ਜਿਹੜੀ ਟੀਮ ਬਣੀ ਆ, ਬਲਾਕ ਪ੍ਰਧਾਨ ਬਣੇ ਆ, ਹਲਕਾ ਕੋਆਰਡੀਨੇਟਰ ਦੇ ਨੀਚੇ ਜਿਹੜੇ ਬਲਾਕ ਪ੍ਰਧਾਨ ਬਣੇ ਆ, ਇਹ ਸ਼ਹਿਰ ਸ਼ਹਿਰ, ਕਸਬੇ ਕਸਬੇ, ਪਿੰਡ ਪਿੰਡ 'ਚ ਜਾ ਕੇ ਟ੍ਰੇਡਰਸ ਦੀ ਪ੍ਰੋਬਲਮ ਪੁੱਛਾਂਗੇ ਔਰ ਜਿੰਨੀ ਵੱਧ ਤੋਂ ਵੱਧ ਹੋ ਸਕੇ ਆਪਾਂ ਨੂੰ ਹੱਲ ਕਰਨ ਦੀ ਕੋਸ਼ਿਸ਼। ਦੇਖੋ, ਟ੍ਰੇਡ ਵਿੰਗ ਜਿਹੜਾ ਵਪਾਰੀ ਹੈਗਾ, ਉਹ ਰੀੜ੍ਹ ਦੀ ਹੱਡੀ ਹੁੰਦਾ, ਹਰ ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦਾ, ਸਮਾਜ ਦੀ ਰੀੜ੍ਹ ਦੀ ਹੱਡੀ ਹੁੰਦਾ। ਬਾਕੀ ਅੱਜ ਦਾ ਰਿਜ਼ਲਟ, ਅੱਜ ਤਾਜ਼ਾ ਤਾਜ਼ਾ ਤਰਨਤਾਰਨ ਦੀ ਪੰਥਕ ਸੀਟ ਦੇ ਉੱਤੇ ਰਿਜ਼ਲਟ ਦੇਖਿਆ ਹੀ ਹੈ ਤੁਸੀਂ। ਜੀ। 2027 ਦਾ ਸੈਮੀ ਫਾਈਨਲ ਕਹਿੰਦੇ, ਸੈਮੀ ਫਾਈਨਲ ਤਾਂ ਬਹੁਤ ਖਿਲਾਫ ਤੇ ਆ, ਹੁਣ ਤਾਂ ਸੈਮੀ ਫਾਈਨਲ ਹੀ ਖੇਲਾਂਗੇ 27 'ਚ।
ਮੈਂ ਜੀ ਪੰਜਾਬ ਸਰਕਾਰ ਦਾ, ਜਿਹਦੇ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਐਡਵੋਕੇਟ ਅਮਰਪਾਲ ਸਿੰਘ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਜੀ। ਉਹਨਾਂ ਦੇ ਸਹਿਯੋਗ ਨਾਲ ਮੈਨੂੰ ਹਲਕਾ ਸ਼੍ਰੀ ਹਰਗੋਬਿੰਦਪੁਰ ਦਾ ਟ੍ਰੇਡ ਵਿੰਗ ਦਾ ਕੋਆਰਡੀਨੇਟਰ ਬਣਾਇਆ ਗਿਆ। ਜਿਹੜੀ ਵੀ ਜ਼ਿੰਮੇਵਾਰੀ ਮਿਲੀ ਹੈ, ਉਹ ਤਨਦੇਹੀ ਨਾਲ ਮੈਂ ਕਰਾਂਗਾ ਜੀ।